ਸਰ ਸੀ ਰੋਜ਼ ਦੀ ਤਰ੍ਹਾਂ ਰੁਟੀਨ ਤੇ ਜਿਵੇਂ ਆਉਂਦੇ ਆ ਇੰਕ੍ਰੋਚਮੈਂਟ ਏਵੋਲੂਸ਼ਨ ਵਾਸਤੇ ਆਏ ਸੀਗੇ ਮੈਂ ਸੀਗਾ ਸਾਡਾ ਪੂਰਾ ਸਟਾਫ ਸੀਗਾ ਨਗਰ ਕੌਂਸਲ ਦਾ ਤੇ ਜਦੋਂ ਅਸੀਂ ਇੰਕ੍ਰੋਚਮੈਂਟ ਗੂਰ ਕਰਵਾ ਰਹੇ ਸੀਗੇ ਟਾਈਕ ਭਾਈ ਸਾਹਿਬ ਜਿਹੜਾ ਕੀ ਹੁਣ ਇੱਥੇ ਕਾਰਵਾਈ ਹੋ ਰਹੀ ਹੈ ਸਾਰੀ ਤੇ ਆਏ ਸਾਡੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਤੇ ਮੈਨੂੰ ਨਾਲ ਬਹੁਤ ਜ਼ਿਆਦਾ ਮਤਲਬ ਪੱਦੀ ਸ਼ਬਦਾਵਲੀ ਬੋਲੀ ਜਿਹੜੀ ਮੈਂ ਤੁਹਾਡੇ ਕੈਮਰੇ ਤੇ ਨਹੀਂ ਦੱਸ ਸਕਦਾ ਤੇ ਸ਼ੋਅ ਵੀ ਨਹੀਂ ਦਿੰਦੀ ਤੇ ਉਸ ਤੋਂ ਬਾਅਦ ਜਦੋਂ ਚਲੋ ਦੇਖੋ ਕਰਮਚਾਰੀ ਜੀ ਆਪਸ ਵਿੱਚ ਇਕੱਠੇ ਹੋਏ ਸਾਰੇ ਇੱਥੇ ਸ਼ਾਂਤੀਪੂਰਵਕ ਆਏ ਸੀਗੇ ਜੀ ਇਹਦੇ ਇਹਨਾਂ ਦਾ ਬੇਟਾ ਹੋਰ ਹੈ ਤੇ ਇਹਨਾਂ ਨੇ ਆਕੇ ਸਾਡੇ ਦੋ ਕਰਮਚਾਰੀ ਆ ਜਿਨ੍ਹਾਂ ਦੀ ਅੱਖ ਤੇ ਵੀ 7 ਵਜੇ ਹੈ ਤੇ ਇੱਕ ਤੇ ਪੈਰ ਤੇ ਵੀ ਵਜੀ ਹੈ ਤੇ ਉਹ ਅਸੀਂ ਸਿਵਲ ਹਸਪੀਟਲ ਭੇਜੇ ਆ ਐਫ ਆਈ ਆਰ ਵਾਸ ਦੇਖਦੇ ਆ ਕਿ ਅਗਲੀ ਕਾਰਵਾਈ ਹੁੰਦੀ ਹੈ ਤੇ ਕੀ ਤੁਹਾਡਾ ਉਹਦਾ ਕੀ ਹੈ ਜੀ ਮੈਂ ਇਥੇ ਸੈਨੀਟਰੀ ਇੰਸਪੈਕਟਰ ਤੇ ਤੇ ਕੀ ਚੱਲ ਰਿਹਾ ਕੀ ਆ ਸਾਡੇ ਲਈ ਆਈਸੀਪੀ ਦੱਸਿਆ ਅਸੀਂ ਅੱਥੇ ਸੀ ਇਨਕ੍ਰੋਚਮੈਂਟ ਵਾਸਤੇ ਆਏ ਸੀ ਕਿਉਂਕਿ ਦੇਖੋ ਇੱਥੇ ਬਾਰ-ਬਾਰ ਪਬਲਿਕ ਦੀ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ ਜੀ ਕਿ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਦੀ ਦਿੱਕਤ ਹੈ ਅਸੀਂ ਰੂਟੀਨ ਚ ਆਉਂਦੇ ਆ ਅੱਜ ਵੀ ਰੁਟੀਨ ਚ ਆਏ ਸੀਗੇ ਤੇ ਬਰੀ ਸਮੂਥਲੀ ਕੰਮ ਚੱਲ ਰਿਹਾ ਸੀਗਾ ਪਰੰਤੂ ਪਤਾ ਨਹੀਂ ਕੀ ਇਹਨਾਂ ਨੂੰ ਭਾਈ ਸਾਹਿਬ ਨੂੰ ਕੋਈ ਦਿੱਕਤ ਸੀਗੀ ਸ਼ਾਇਦ ਅਸੀਂ ਇਹਨਾਂ ਦੇ ਕੋਲ ਆਏ ਵੀ ਨਹੀਂ ਸੁਣਾ ਹੀ ਇਹਨਾਂ ਦੀ ਕਿਤੇ ਨੇੜੇ ਦੁਕਾਨ ਹੈ ਪਰੰਤੂ ਇਹਨਾਂ ਦੇ ਅੱਗੇ ਜਿਹੜੀ ਪੱਦੀਫ ਸ਼ਬਦਾਵਲੀ ਬੋਲਦੀ ਹੈ ਅਸੀਂ ਤਾਂ ਕੁਝ ਬੋਲ ਨਹੀਂ ਸੀ ਚਲੇ ਗਏ ਜੀ ਉਸ ਤੋਂ ਬਾਅਦ ਆ ਕੇ ਉਹਨੇ ਹੱਥੋਂ ਪਾਈ ਦੇ ਅੱਗੇ ਤਾਂ ਤੁਸੀਂ ਇਸ ਬਾਰੇ ਆਪਾਂ ਉੱਚ ਅਧਿਕਾਰੀਆਂ ਨਾਲ ਬਿਲਕੁਲ ਜੀ ਬਿਲਕੁਲ ਇਹਨਾਂ ਦੇ ਜਿਹੜਾ ਹੈਗਾ ਜੀ ਅਸੀਂ ਐਫ ਆਈ ਆਰ ਵਾਸਤੇ ਅਸੀਂ ਇਹੋ ਸਾਹਿਬ ਨੇ ਲਿਖਤਾ ਤੇ ਬਾਕੀ ਦੇਖਦੇ ਜੀ ਉਹ ਸਰਕਾਰੀ ਕੀ ਕਰਦੇ ਮਾਨੂੰ ਸਮੱਸਿਆ ਕੀ ਸੀ ਪੁੱਛਿਆ ਤੁਸੀਂ ਗੱਲਬਾਤ ਹੋਈ ਕੋਈ ਸਰ ਉਹ ਗੱਲ ਹੀ ਨਹੀਂ ਕਰ ਰਹੇ ਉਹਨਾਂ ਦਾ ਜਦੋਂ ਆਂਦੇ ਸਾਰੀ ਸਾਰੇ ਵੀਡੀਓ ਵੀ ਆਈ ਗਈ ਜੀ ਉਹਨਾਂ ਨੇ ਆਂਦੇ ਸਾਰੀ ਜਿਹੜੀ ਹੈ ਮਤਲਬ ਪੋਸ਼ਕ ਦਾ ਵੀ ਯੂਜ਼ ਕਰਨੀ ਸ਼ੁਰੂ ਕਰ ਦਿੱਤੀ ਗਾਲੀ ਗਲੋਚ ਠੀਕ ਮੈਂ ਉਹ ਰੇ ਸੁਪਰਵਾਈਜ਼ਿੰਗ ਕਰਦਾ ਜੀ ਕੀ ਹੋਇਆ ਮਤਲਬ ਕੀ ਮੈਨੂੰ ਇਨਸਪੈਕਟਰ ਸਾਹਿਬ ਦਾ ਫੋਨ ਆਇਆ ਜੀ ਅਸੀਂ ਕਰੋਜਮੈਂਟ ਤੇ ਗਏ ਸੀ ਸਾਡੇ ਤੇ ਕੁਝ ਹਮਲਾ ਹੋ ਗਿਆ ਵੀ ਤੁਸੀਂ ਆਓ ਅਸੀਂ ਆਏ ਅਸੀਂ ਕੁੜੀ ਟਰੈਲੀ ਭਰ ਲਈ ਜੇ ਤੁਸੀਂ ਉਹਰੇ ਆਏ ਅੱਜ ਗਿਰੰਦੀ ਸੀ ਗੱਲ ਹੀ ਚੱਲ ਰਹੀ ਸੀ ਸੀ ਉਹਨਾਂ ਨੇ ਗੱਲ ਕਰਨਾ ਚਾਹੁੰਦੇ ਸੀ ਸਾਡਾ ਮੇਟਾ ਮੁੰਡਾ ਰਾਹੁਲ ਜੀ ਉਹ ਤੇ ਇਹਨਾਂ ਨੇ ਪਹਿਲਾ ਮੁੱਕਾ ਮਾਰਿਆ ਭਗਿਆ ਨੂੰ ਤੁਸੀਂ ਉਹਦੀ ਅੱਖ ਦੀ ਫੋਟੋ ਵੀ ਦੇਖ ਲਈਓ ਉਹਦੀ ਅੱਖ ਤੋਂ ਖੂਨ ਪੜਦਾ ਸਾਰੀਆਂ ਲੇਡੀਜ਼ਾਂ ਜਿੰਨੇ ਵੀ ਅੰਦਰ ਉਹ ਮੁੰਡੇ ਦੇ ਰਾਹੁਲ ਦੇ ਸਾਜਨ ਦੇ ਉੱਤੇ ਟੁੱਟ ਕੇ ਪੈ ਗਏ ਅਸੀਂ ਫਿਰ ਵੀ ਇਹਨਾਂ ਨਾਲ ਕੋਈ ਵਿਹਾਰ ਨਹੀਂ ਕੀਤਾ ਕੋਈ ਕਿਸੇ ਮੁਲਾਜ਼ਮ ਅਸੀਂ ਡਿਊਟੀ ਟਾਈਮ 'ਚ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ ਸੀ ਅਸੀਂ ਤਾਂ ਗੱਲ ਕਰਨ ਆਏ ਸੀ ਪਰ ਇਹਨਾਂ ਨੇ ਸਾਡੇ ਤੋਂ ਉਲਟਾ ਕੀਤਾ ਸਾਨੂੰ ਮੁੰਡੇ ਦੀ ਸੱਤਾਨੀਆਂ ਮਾਰੀਆਂ ਅਸੀਂ ਜਾਣਦੇ ਹਾਂ ਅਸੀਂ ਸਰਕਾਰ ਨੂੰ ਵੀ ਸਾਡਾ ਇਨਸਾਫ ਕੀਤਾ ਜਾਵੇ ਸਾਡੀ ਸਫਾਈ ਜਿਹਨਾਂ ਦੇ ਜਿੰਨੇ ਤਲੂ ਤਾਂ ਫਿਰ ਸਾਨੂੰ ਹਰ ਵੀ ਕੁਟਕੇ ਲੰਘ ਜੂਗਾ ਜੀ ਜੇ ਸਾਡਾ ਇਨਸਾਫ ਨਾ ਹੋਇਆ ਸਾਡੇ ਆ ਸਾਡੇ ਨਾਲ ਔਕਾ ਹੋ ਜੂਗਾ ਰੋਡਾਂ ਦੀ ਸਫਾਈ ਕਰਨੀ ਔਕੀ ਹੋ ਜੂਗੀ ਸਾਨੂੰ ਕੀ ਸਪੈਕਟਰ ਨਾਲ ਲੜਾਈ ਕਿਉਂ ਹੋਈ ਕਿਉਂ ਆ ਕੀ ਚਿੱਤਰ ਕੀਤੀ ਸਰ ਜੀ ਉਹ ਇੱਕ ਰੋਚਮੈਂਟ ਹਰ ਜਿਵੇਂ ਸਾਡੀ ਰੁਟੀਨ ਨੇ ਬਣੀ ਪਈ ਆ ਅਫਸਰਾਂ ਦੀ ਰੁਟੀਨ ਬਣੀ ਪਈ ਆ ਰੋਜ਼ ਇਹ ਰੋਡਾਂ ਤੇ ਤੁਹਾਨੂੰ ਪਤਾ ਇਹ ਲੋਕ ਸਮਾਨ ਬਾਹਰ ਕੱਢ ਦਿੰਦੇ ਆ ਜਿਸ ਨਾਲ ਟ੍ਰੈਫਿਕ ਜਮ ਹੋ ਜਾਂਦਾ ਉਹ ਹਟਾਨ ਗਏ ਸੀ ਇਹਨਾਂ ਦੀ ਦੁਕਾਨ ਦੇ ਕੋਲ ਤਾਂ ਕੋਈ ਜਾਮ ਵੀ ਨਹੀਂ ਹੈਗਾ ਉਹ ਗਏ ਸੀ ਅਸੀਂ ਚੌਂਕ ਤੇ ਉੱਥੇ ਆਏ ਲੜਨ ਕੋਈ ਗੱਲ ਵੀ ਨਹੀਂ ਹੋਈ ਕਦੀ ਵੀ ਨਹੀਂ ਇਹਨਾਂ ਨਾਲ ਹੋਈ ਸਰ ਨੂੰ ਨਹੀਂ ਦੂਜੀ ਦੁਕਾਨ ਤੇ ਹੋਈ ਹੈ ਹਾਂਜੀ ਇਹਨਾਂ ਦੀ ਦੁਕਾਨ ਦੇ ਤਾਂ ਕੋਈ ਗੱਲ ਹੀ ਨਹੀਂ ਆ ਦੇ ਕੋਲ ਇਹਨਾਂ ਦੀ ਦੁਕਾਨ ਤੇ ਬਹੁਤ ਕੁਝ ਹੈ ਨਹੀਂ ਇਹ ਕੀ ਕਰਨਗੇ ਜੀ ਪਤਾ ਨਹੀਂ ਇਹ ਆ ਕੇ ਇੰਸਪੈਕਟਰ ਸਾਹਿਬ ਨਾਲ ਗੱਲ ক্লোਜ ਕਰ ਲਾ ਕੇ ਐਸੇ ਐਸੇ ਇਹ ਬੋਲੇ ਉਹਨਾਂ ਨੇ ਤੁਸੀਂ ਸੋਚ ਨਹੀਂ ਸਕਦੇ ਕੋਲ ਮੇਰੇ ਪੁਲਿਸ ਤੇ ਮਾਰ ਤੇ ਸਾਹਮਣੇ ਦੁਕਾਨ ਵਾਲਾ ਇਹਨਾਂ ਦਾ ਨਾਮ ਵੀ ਨਹੀਂ ਪਤਾ ਇਹਨਾਂ ਨਾਲ ਕਦੀ ਵਾਈ ਨਹੀਂ ਪਿਆ ਨਾਮ ਕਿਹੜੀ ਦੁਕਾਨ ਦਾ ਦੁਕਾਨ ਦਾ ਕੀ ਨਾਮ ਹੈ ਆਈ ਆਈ ਬ੍ਰਦਰਸ ਸੀ ਐਸਐਸ ਬ੍ਰਦਰਸ ਨਮਸਕਾਰ ਜੀ ਮੇਰਾ ਨਾਮ ਸੰਜੀਪ ਕੁਰੀਆ ਜੀ ਸਾਮਾ ਸ਼੍ਰੀ ਸ਼ਾਮ ਲਾਲ ਜੀ ਸਾਡਾ ਮੰਡੀ ਦੇ ਵਿੱਚ ਸ਼ੋਰੂਮ ਨੇ ਜੀ ਐਸ ਐਸ ਬਿਊਟੀ ਪੈਰਾਸ ਐਸ ਐਸ ਦੇ ਬ੍ਰਦਰ ਐਸ ਐਸ ਏਜੰਸੀਸ ਅੱਜ ਇੱਕ ਗਰੀਬ ਭਰਾ ਦੇ ਨਾਲ ਬਹੁਤ ਵੱਡਾ ਤਕਾ ਹੋਇਆ ਹੈਗਾ ਜੀ ਜੋ ਕਿ ਇਹਨਾਂ ਦਾ ਸਮਾਨ ਟਰੈਲੀ ਵਿੱਚ ਰੱਖ ਰਹੇ ਸੀ ਤੇ ਚੱਕ ਰਹੇ ਸੀ ਤੇ ਸਾਰੇ ਜਿੰਨੇ ਵੀ ਮਿਸਤਰੀ ਕਮੇੜੇ ਦੇ ਮੈਂਬਰ ਸਿਰਫ ਹਵਾ ਨਾ ਨਾ ਮਾਰਾ ਕਿ ਵੀਰੇ ਤੁਸੀਂ ਕੱਲਾ ਇਹਨਾਂ ਦਾ ਮਨਜੀਤ ਸਿੰਘ ਇਹ ਸਮਾਨ ਕਿਉਂ ਚੱਕ ਰਹੇ ਹੋ ਤੁਸੀਂ ਹੋਰ ਵੀ ਜਿਹਨਾਂ ਦਾ ਲੋਹਾ ਬਾਹਰ ਪਿਆ ਹੋਰ ਵੀ ਇਹਨਾਂ ਸਮਾਨ ਪਿਆ ਉਦੀ ਭਰਾ ਜੀ ਓਨਰ ਵੀ ਚੱਕੋ ਐ ਕਰਦੇ ਕਰਦੇ ਉਹਨਾਂ ਦੇ ਨਾਲ ਤੂ ਤੂ ਮੈਮਾ ਹੋਈ ਤੇ ਆ ਕੇ ਉਹਨਾਂ ਨੇ ਥੋੜੀ ਦੇਰ ਬਾਅਦ ਇਹਨਾਂ ਦੇ ਮਾਪਿਆਂ ਨਾਲ ਵੀ ਆਉਣਾਂ ਦੇ ਸੱਟ ਲੱਗੀ ਜਣਾ ਉਹ ਵੀ ਵੀਰ ਦੇ ਉਂਗਲ 'ਤੇ ਨਿਸ਼ਾਨ ਲੱਗੇ ਮੇਰੇ ਵੀ ਚਿਹਰੇ 'ਤੇ ਨਿਸ਼ਾਨ ਲੱਗੇ ਜੀ ਸਾਡੇ ਸ਼ੋਰੂਮ ਤੇ ਆ ਕੇ ਐਸੇ ਬਦਦ ਤੇ ਬਹੁਤ ਸਾਡੇ ਤੇ ਹਮਲਾ ਕਰਿਆ ਬਹੁਤ ਟੱਕਾ ਹੋਇਆ ਇਹ ਸਾਰੇ ਵਿਆਰ ਦੇ ਨਾਲ ਜਿੰਨੇ ਵੀ ਕਮੇਟੀ ਦੇ ਸਾਰੇ ਮੈਂਬਰ ਸੀ ਸਾਰੇ ਇਕੱਠੇ ਹੋ ਕੇ ਸਫਾਈ ਕਰਮਚਾਰੀਆਂ ਨੇ ਸਾਡੇ ਸ਼ੋਰੂਮ ਦੇ ਅੱਗੇ ਦੇਖੋ ਕਿੰਨਾ ਗੰਦ ਪਾਇਆ ਹੈਗਾ ਉਹ ਪਹਿਲਾਂ ਵੀਡੀਓ ਭਾਈ ਸਾਹਿਬ ਬਣਾ ਚੁੱਕੇ ਨੇ ਬਹੁਤ ਹੀ ਸਾਡੇ ਉਤੇ ਜਾਨਲੇਵਾ ਹਮਲਾ ਹੋਇਆ ਮੇਰੇ ਦੋਨੇ ਨੂੰਹਾਂ ਸੀ ਦੋਨੋਂ ਬੇਟੇ ਸੀ ਮੈਂ ਸੀ ਸਾਰਾ ਸਾਫਤਾ ਸਾਡੇ ਨਾਲ ਬਹੁਤ ਜ਼ਿਆਦਾ ਟੱਕਾ ਹੋਇਆ ਹੈ ਦੁਕਾਨਦਾਰਾਂ ਭਰਾਵਾਂ ਨਾਲ ਇੱਕ ਗਰੀਬ ਆਦਮੀ ਦੇ ਨਾਲ ਬਹੁਤ ਹੀ ਜਾਤੀ ਹੋਈ ਹੈ ਜਿਹੜੀ ਸੱਟਾਂ ਵੱਜੀ ਉਹ ਕਿਸੇ ਦੇ ਬੱਚੇ ਇਹ ਸੱਟਾਂ ਸਾਡੇ ਤੇ ਉਹਨਾਂ ਨੇ ਹਮਲਾ ਕਰਿਆ ਜੀ ਉਹਨਾਂ ਨੇ ਆ ਕੇ ਦੁਕਾਨ ਤੇ ਕੋ ਮੇਰੇ ਚਿਹਰੇ ਤੇ ਵੀ ਉਹਨਾਂ ਤੇ ਨਹੀਂ ਕੋਈ ਲੱਗੀ ਹੈਗੀ ਜੀ ਸਾਡੇ ਦੇਖੋ ਹਾਂਜੀ ਜਿਹੜੀ ਉਹਦੇ ਬੰਦੇ ਜਿਹੜੇ ਪਹਿਲੇ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ ਆਪਿਆਂ ਮਾਰਿਆ ਉਹਨਾਂ ਨੇ ਆਪਿਆਂ ਮਾਰੇ ਦੇਖੋ ਸਾਡੇ ਸਾਰੀ ਵੀਡੀਓ ਬਣੀ ਦੁਕਾਨ ਦੀ ਆ ਦੇਖੋ ਤੁਸੀਂ ਸਾਹਮਣੇ ਹੋਰ ਇਹਨਾਂ ਦੀ ਮਾਰਤਾ ਵੀ ਆ ਦੇਖੋ ਕਿੰਨਾ ਜਾਨਲੇਵਾ ਹਮਲਾ ਹੋਇਆ ਕਿੱਡੀ ਵੱਡੀ ਇਹ ਇਤਰਾਜ਼ ਦੀ ਆਪਣੇ ਵਾਸਤੇ ਸਾਰੇ ਸ਼ਹਿਰ ਵਾਸੀ ਸਾਰੇ ਦੁਕਾਨਦਾਰ ਭਰਾ ਦੇ ਕੋਲ ਨਾਲ ਖੜੇ ਨੇ ਮੁੱਦਾ ਹੋਇਆ ਥੋੜੀ ਨਾਲ ਪਰਸਨਲ ਕੀ ਮੁੱਦਾ ਹੋਵੇ ਮੇਨਾਂ ਦੇਖੋ ਕੋਈ ਪਰਸਨਲ ਕੋਈ ਹੋਣੀ ਝਗੜਾ ਨਹੀਂ ਸਿਰਫ ਇਹੀ ਗੱਲ ਤਹੀ ਹੈ ਕਿ ਪਾਈ ਤੁਸੀਂ ਕੱਲਾ ਇਹਨਾਂ ਦੇ ਕੋਈ ਟੱਕ ਰਹੇ ਹੋ ਹਾਂਜੀ ਸਿਰਫ ਇਸੇ ਗੱਲ ਤੇ ਸਾਰੇ ਕਮੇਟੀ ਵਾਲੇ ਇਕੱਠੇ ਹੋ ਗਏ ਹੱਥੋਂ ਪਾਈ ਹੋਇਆ ਦੋਨੋਂ ਬੇਟੇ ਨੂੰ ਆ ਇਹਨਾਂ ਦਾ ਚੱਕ ਰਹੇ ਹੋਰ ਬਾਕੀ ਦੁਕਾਨਦਾਰ ਸਮਾਨ ਹੋਰ ਨਹੀਂ ਚੱਕ ਰਹੇ ਦੀ ਕਿਸੇ ਦਾ ਨਹੀਂ ਹੋਰ ਕਿਸੇ ਨੂੰ ਚੱਕ ਰਹੇ ਸੀ ਸਿਰਫ ਕੱਲਾ ਇਹਦੇ ਨਾਲੇ ਪਤਾ ਨਹੀਂ ਕੀ ਹਾਂਜੀ ਤੇ ਸਾਰੇ ਮੰਡੀ ਦੇ ਪਿਆ ਹੈਗਾ ਲੋਹਾ ਇੰਨਾ ਬਾਹਰ ਪਿਆ ਲੋਕਾਂ ਦਾ ਸਮਾਨ ਉਹ ਵੀ ਚੱਕੇ ਗੀ ਆਦਮੀ ਵਿਚਾਰਾ ਜਮੇ ਇਚਾਰ ਸਰ ਸਾਹਿਬ ਕਹਿ ਰਹੇ ਸਨ ਮੇਰੀ ਮੇਰਾ ਗਲਾਵਾ ਫੜਿਆ ਦੇਖੋ ਜੀ ਕੋਈ ਗਲਾਵਾ ਨਹੀਂ ਕੋਈ ਗਲਾਵਾ ਨਹੀਂ ਫੜਿਆ ਹੈਗਾ ਝੂਠੇ ਇਲਜ਼ਾਮ ਤੁਸੀਂ ਮੇਰਾ ਚਿਹਰਾ ਦੇਖੋ ਤੁਸੀਂ ਇੰਸਪੈਕਟਰ ਸਾਹਿਬ ਦਾ ਦੇਖੋ ਹਾਂ ਜੀ ਤੁਹਾਡੇ ਸਾਹਮਣੇ ਤੁਸੀਂ ਦੇਖੋ ਆਪਣਾ ਕੀ ਹਾਲਾਤ ਨੇ ਸਾਡੇ ਸ਼ੋਅਰੂਮ ਦੇ ਕੀ ਹਾਲ ਉਹਨਾਂ ਨੇ ਕਰਤੇ ਹੈਗੇ ਤੁਸੀਂ ਕੋਈ ਸ਼ਿਕਾਇਤ ਕੀਤੀ ਕੋਈ ਸ਼ਿਕਾਇਤ ਕਰੀ ਹੈ ਜਿਸ ਮੇਰੇ ਵਾਈਫ ਨੇ ਵੀ ਕੰਪਲੇਂਟ ਕਰੀ ਹੈਗੀ ਤੇ ਪੁਲਿਸ ਵੀ ਇਸ ਟਾਈਮ ਸ਼ੋਰੂਮ ਦੇ ਉੱਤੇ ਆਈ ਵੀ ਹੈਗੀ ਆਨਲਾਈਨ ਕਰੀ ਸੀ ਜੀ ਤੇ ਹੁਣ ਉਹ ਪੁਲਿਸ ਸ਼ੋਰੂਮ ਤੇ ਖੜੀ ਹੈ ਬੁਲਾ ਰਹੇ ਨੇ ਉਹ ਕਲੀ ਤੁਸੀਂ ਵੀ ਨਾਲ ਚਲੋ ਇੱਕ ਵਾਰ ਹੱਥ ਜੋੜ ਕੇ ਬੇਨਤੀ ਹੈ ਜੀ ਅੱਗੇ ਸਾਰਾ ਪੰਜਾਬ ਦੇ ਕੋਲ ਨਾਲ ਆ ਬਜ਼ਾਰ ਸਾਰੇ ਕਹਿੰਦੇ ਸੀ ਤੁਹਾਡੇ ਨਾਲ ਆ ਕਿ ਇਹ ਥੋੜਾ ਨਾਲ ਹੋਈ ਹੈ ਕੱਲ ਨੂੰ ਸਾਡੇ ਨਾਲ ਕੁਝ ਹੋ ਸਕਦਾ ਹੈਗਾ ਬਹੁਤ ਮਾੜੀ ਗੱਲ ਹੈ ਜੀ ਇਹ